ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਅਤੇ ਸੱਜਣ ਠੱਗ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਦੌਰਾਨ ਮੁਲਤਾਨ ਦੇ ਤੁਲੰਬਾ ਸ਼ਹਿਰ ਵਿਖੇ ਪੁੱਜੇ। ਤੁਲੰਬਾ ਸ਼ਹਿਰ ਦੇ ਬਾਹਰ ਇੱਕ ਬਹੁਤ ਵੱਡੀ ਹਵੇਲੀ ਸੀ। ਉਸ ਹਵੇਲੀ ਦੇ ਇੱਕ ਪਾਸੇ ਮਸੀਤ ਸੀ ਅਤੇ ਦੂਜੇ ਪਾਸੇ ਮੰਦਰ। ਉਸ ਹਵੇਲੀ ਦਾ ਮਾਲਕ ਸੱਜਣ ਸ਼ੇਖ ਸੀ, ਜੋ ਆਉਂਦੇ ਜਾਂਦੇ ਰਾਹੀਆਂ ਨੂੰ ਆਪਣੇ ਹਵੇਲੀ ਵਿੱਚ ਆਰਾਮ ਕਰਨ ਲਈ ਜਗ੍ਹਾ ਦਿੰਦਾ ਅਤੇ ਭੋਜਨ ਵੀ ਛਕਾਇਆ ਕਰਦਾ ਸੀ। ਸੱਜਣ ਆਪਣੇ ਹੱਥ ਵਿੱਚ ਮਾਲਾ ਫੜੀ ਰੱਖਦਾ ਸੀ ਅਤੇ ਸਾਧਾਂ ਦੇ ਕੱਪੜੇ ਪਾਉਂਦਾ ਸੀ। ਸੱਜਣ ਰਾਤ ਨੂੰ ਆਰਾਮ ਕਰਨ ਆਏ ਵਿਅਕਤੀਆਂ ਦੇ ਸਮਾਨ ਦੀ ਤਲਾਸ਼ੀ ਕਰਦਾ ਅਤੇ ਕੀਮਤੀ ਸਮਾਨ ਨੂੰ ਆਪਣੇ ਕੋਲ ਰੱਖ ਕੇ ਉਹਨਾਂ ਵਿਅਕਤੀਆਂ ਨੂੰ ਮਾਰ ਕੇ ਖੂਹ ਦੇ ਵਿੱਚ ਸੁੱਟ ਦਿੰਦਾ ਸੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਸੱਜਣ ਦੀ ਹਵੇਲੀ ਵਿੱਚ ਪੁੱਜੇ ਤਾਂ ਸੱਜਣ ਨੇ ਗੁਰੂ ਜੀ ਅਤੇ ਭਾਈ ਮਰਦਾਨਾ ਜੀ ਵੱਲ ਵੇਖ ਕੇ ਜੀ ਆਇਆਂ ਕਿਹਾ। ਸੱਜਣ ਨੇ ਗੁਰੂ ਜੀ ਅਤੇ ਭਾਈ ਮਰਦਾਨਾ ਜੀ ਵੱਲ ਵੇਖ ਕੇ ਸਮਝਿਆ ਕਿ ਗੁਰੂ ਜੀ ਵੱਡੇ ਧਨੀ ਅਤੇ ਹੀਰਿਆਂ ਦੇ ਵਪਾਰੀ ਲੱਗਦੇ ਸਨ। ਪਰ ਗੁਰੂ ਜੀ ਸੱਜਣ ਦੀ ਸਾਰੀ ਕਾਲੀ ਕਰਤੂਤਾਂ ਨੂੰ ਚੰਗੀ ਤਰ੍ਹਾਂ ਜਾਣਦੇ ਸਨ। ਸੱਜਣ ਨੇ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਦੀ ਬਹੁਤ ਸੇਵਾ ਕੀਤੀ। ਜਦੋਂ ਰਾਤ ਹੋ ਗਈ ਤਾਂ ਸੱਜਣ ਨੇ ਗੁਰੂ ਜੀ ਨੂੰ ਤੇ ਭਾਈ ਮਰਦਾਨਾ ਜੀ ਨੂੰ ਭੋਜਨ ਛਕਾਇਆ ਅਤੇ ਆਰਾਮ ਕਰਨ ਲਈ ਕਿਹਾ। ਗੁਰੂ ਜੀ ਨੇ ਸੱਜਣ ਨੂੰ ਕਿਹਾ ਕਿ ਅਸੀਂ ਉਸ ਮਾਲਕ ਦੀ ਉਸਤਤ ਵਿੱਚ ਇੱਕ ਸ਼ਬਦ ਉਚਾਰਨ ਕਰਨਾ ਚਾਹੁੰਦੇ ਸਨ। ਤਾਂ ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣੀ ਸ਼ੁਰੂ ਕੀਤੀ ਅਤੇ ਗੁਰੂ ਜੀ ਨੇ ਸ਼ਬਦ ਨੂੰ ਉਚਾਰਨਾ ਸ਼ੁਰੂ ਕੀਤਾ।
ਉਜਲ ਕੈਹਾ ਚਿਲਕਣਾ, ਕੋਟਮ ਕਾਲੜੀ ਮਸ। ਧੋਤਿਆਂ ਜੂਠ ਨਾ ਉਤਰੈ, ਜੇ ਸੋ ਧੋਵਾਂ ਤਿਸ। ਸੱਜਣ ਸੇਈ ਨਾਲ ਮੈਂ, ਚਲਦਿਆਂ ਨਾਲ ਚੱਲਨ। ਜਿੱਥੈ ਲੇਖਾ ਮੰਗੀਐ, ਤਿੱਥੈ ਖੜੇ ਦਿਸਨ।
ਜਦੋਂ ਇਹ ਸ਼ਬਦ ਸੱਜਣ ਨੇ ਸੁਣੇ ਤਾਂ ਉਹ ਸਮਝ ਗਿਆ ਕਿ ਗੁਰੂ ਜੀ ਉਸ ਦੀਆਂ ਕਾਲੀਆਂ ਕਰਤੂਤਾਂ ਨੂੰ ਚੰਗੀ ਤਰ੍ਹਾਂ ਜਾਣਦੇ ਸਨ। ਗੁਰੂ ਜੀ ਸਮਝਾਉਂਦੇ ਹਨ ਕਿ ਕਹਿਣ ਦੇ ਬਰਤਨ ਨੂੰ ਧੋਣ ਪਿੱਛੋਂ ਉਸ ਦੇ ਅੰਦਰ ਦੀ ਕਾਲਖ ਲਹਿਣੋਂ ਨਹੀਂ ਹਟਦੀ। ਘਰਾਂ ਨੂੰ ਜਿੰਨਾ ਮਰਜ਼ੀ ਬਾਹਰੋਂ ਦੀ ਸਜਾ ਲਵੋ, ਪਰ ਜਦੋਂ ਉਹ ਢਹਿਣਗੇ, ਅੰਦਰੋਂ ਖਾਲੀ ਹੀ ਦਿਸਣਗੇ।
ਇਸ ਤਰ੍ਹਾਂ ਦੇ ਗੁਣਾਂ ਤੋਂ ਸੱਖਣੇ ਸਰੀਰ ਵੀ ਕਿਸੇ ਕੰਮ ਨਹੀਂ ਆਉਂਦੇ। ਇੱਕ ਚੰਗਾ ਅਤੇ ਨੇਕ ਇਨਸਾਨ ਬਣਨ ਲਈ ਉਸ ਮਾਲਕ ਦੇ ਆਸਰੇ ਅਤੇ ਨਾਮ ਦੀ ਲੋੜ ਪੈਂਦੀ ਹੈ। ਸ਼ਬਦ ਦੀ ਸਮਾਪਤੀ ਤੋਂ ਬਾਅਦ ਸੱਜਣ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਿਆ ਅਤੇ ਆਪਣੀਆਂ ਭੁੱਲਾਂ ਬਖਸ਼ਾਉਣ ਲੱਗ ਪਿਆ। ਸੱਜਣ ਨੇ ਗੁਰੂ ਜੀ ਦੇ ਕਹਿਣ 'ਤੇ ਲੁੱਟਿਆ ਹੋਇਆ ਸਾਰਾ ਧਨ ਗਰੀਬਾਂ ਵਿੱਚ ਵੰਡ ਦਿੱਤਾ ਅਤੇ ਹੱਕ ਸੱਚ ਦੀ ਕਮਾਈ ਕਰਨ ਲੱਗਾ। ਸੱਜਣ ਨੇ ਆਪਣੀ ਹਵੇਲੀ ਨੂੰ ਧਰਮਸ਼ਾਲਾ ਬਣਾ ਦਿੱਤਾ ਅਤੇ ਨਾਮ ਸਿਮਰਨ ਵਿੱਚ ਜੁੜ ਗਿਆ। ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੱਜਣ ਠੱਗ ਨੂੰ ਸੱਚਾ ਸੱਜਣ ਬਣਾ ਦਿੱਤਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।